नमस्कार, SMZ news India देख रहे सभी दर्शकों का स्वागत है। मैं हूं आरती आपके साथ। शुरुआत करते हैं इस वक्त की 10 बड़ी खबरों के साथ।
CM ਭਗਵੰਤ ਮਾਨ ਨਹੀਂ ਲੈਣਗੇ ਕੇਂਦਰ ਸਰਕਾਰ ਵੱਲੋਂ ਦਿੱਤੀ Z+ security, ਕਿਹਾ ਮੇਰੀ ਸੁਰੱਖਿਆ ਲਈ Punjab ਪੁਲਿਸ ਹੀ ਕਾਫੀ। Punjab ਅਤੇ ਹਰਿਆਣਾ CM ਨਾਲ ਮੀਟਿੰਗ ਕਰਨਗੇ ਰਾਜਪਾਲ ਪੁਰੋਹਿਤ, ਪੀਯੂ ਨੂੰ ਜਾਰੀ ਗ੍ਰਾਂਟ ਤੇ ਹੋਵੇਗੀ ਚਰਚਾ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਫੋਕਲ ਪੁਆਇੰਟ ਡਿਵੀਜ਼ਨ ਲੁਧਿਆਣਾ ਵਿੱਚ 5000 ਰੁਪਏ ਦੀ ਰਿਸ਼ਵਤ ਲੈਂਦੇ ਹੋਏ PSPCL ਦਾ SDO ਤੇ ਲਾਈਨਮੈਨ ਨੂੰ ਕੀਤਾ ਗ੍ਰਿਫਤਾਰ। ਮੁਕਤਸਰ ਦੇ ਸਰਕਾਰੀ ਸਕੂਲ 'ਚ ਚੋਰੀ, 1.5 ਲੱਖ ਰੁਪਏ ਦਾ ਸਮਾਨ ਲੈ ਕੇ ਚੋਰ ਹੋਏ ਫਰਾਰ। ਰਜਿਸਟ੍ਰੇਸ਼ਨ ਅਤੇ ਲਾਇਸੈਂਸ ਅਥਾਰਟੀ 'ਚ ਸਾਰੀਆਂ ਸੇਵਾਵਾਂ ਆਨਲਾਈਨ, ਅੱਜ ਤੋਂ ਆਫਲਾਈਨ ਕੰਮ ਹੋਇਆ ਬੰਦ, ਫਾਈਲ ਜਮ੍ਹਾਂ ਕਰਾਉਣ ਲਈ ਲਾਈਨਾਂ ਵਿੱਚ ਲੱਗਣ ਦਾ ਝੰਜਟ ਹੋਇਆ ਖਤਮ। ਹਿਮਾਚਲ ਦੇ ਰਸਤੇ ਹਰਿਆਣਾ 'ਚ ਆਵੇਗਾ SYL ਨਹਿਰ ਦਾ ਪਾਣੀ, ਲੋਕ ਸਭਾ ਚੋਣਾਂ ਤੋਂ ਪਹਿਲਾਂ SYL ਦੇ ਪਾਣੀ ਦਾ ਹੱਲ ਕੱਢਣ ਲਈ ਸਰਕਾਰ ਤਤਪਰ। ਜਰਨੈਲ ਸਿੰਘ ਕਤਲਕਾਂਡ 'ਚੋਂ AGTF ਨੇ ਬੰਬੀਹਾ ਗੈਂਗ ਦੇ ਮੈਂਬਰ ਗੁਰਵੀਰ ਗੁਰੂ ਨੂੰ ਕੀਤਾ ਗ੍ਰਿਫਤਾਰ, ਪਿਸਤੌਲ ਵੀ ਕੀਤਾ ਬਰਾਮਦ। ਮੀਂਹ ਨਾਲ ਸੜਕ ਤੇ ਪਏ ਚਿੱਕੜ ਕਾਰਨ ਅਜਨਾਲਾ ਦੇ ਇੱਕ ਸਕੂਲ ਬੱਸ ਹੋਈ ਹਾਦਸਾਗ੍ਰਸਤ, ਵਾਲ-ਵਾਲ ਬਚੇ ਵਿਦਿਆਰਥੀ। ਭਾਰਤ ਲਈ ਮਾਣ ਵਾਲੀ ਗੱਲ, ਪਰਮਜੀਤ ਸਿੰਘ ਕੈਨੇਡਾ 'ਚ ਬਣੇ ਵਿਧਾਇਕ, ਬੋਪਾਰਾਏ ਦੇ ਘਰ ਵਧਾਈਆਂ ਦੇਣ ਵਾਲਿਆਂ ਦਾ ਲੱਗਾ ਤਾਂਤਾ। ਜੰਮੂ ਕਸ਼ਮੀਰ ਦੇ ਸਾਂਬਾ 'ਚ BSF ਜਵਾਨ ਨੂੰ ਮਿਲੀ ਸਫਲਤਾ, ਪਾਕਿਸਤਾਨੀ ਘੁਸਪੈਠੀਏ ਨੂੰ ਕੀਤਾ ਢੇਰ। ਦਿੱਲੀ ਮੁੰਬਈ ਐਕਸਪ੍ਰੈਸ ਹਾਈਵੇ ਤੇ ਇੱਕ ਦਿਲ ਦਹਿਲਾ ਦੇਣ ਵਾਲਾ ਹਾਦਸਾ, ਚਲਦੀ ਕਾਰ ਦਾ ਫਟਿਆ ਟਾਇਰ, ਬੇਕਾਬੂ ਹੋ ਕੇ ਪਲਟੀ। ਇੱਕ ਪਲ 'ਚ ਪਰਿਵਾਰ ਦੀਆਂ ਖੁਸ਼ੀਆਂ ਹੋਈਆਂ ਖਤਮ। ਚੀਨ ਅਤੇ ਪਾਕਿਸਤਾਨ ਨੂੰ ਜਵਾਬ ਦੇਣ ਲਈ ਭਾਰਤ ਤਿਆਰ, ਹਵਾਈ ਸੈਨਾ ਨੇ ਕੀਤਾ ਸ਼ਕਤੀ ਪ੍ਰਦਰਸ਼ਨ। ਹਿਮਾਚਲ ਦੇ ਮੰਡੀ 'ਚ ਵਾਪਰਿਆ ਹਾਦਸਾ, ਖਾਈ 'ਚ ਡਿੱਗੀ ਟਰਾਂਸਪੋਰਟ ਕਾਰਪੋਰੇਸ਼ਨ ਦੀ ਬੱਸ, 40 ਸਵਾਰੀਆਂ ਹੋਈਆਂ ਜ਼ਖਮੀ। ਮਨੀਪੁਰ 'ਚ ਫਿਰ ਹਿੰਸਾ, ਅੱਤਵਾਦੀਆਂ ਨਾਲ ਮੁੱਠਭੇੜ 'ਚ 3 ਪੁਲਿਸ ਮੁਲਾਜ਼ਮ ਜ਼ਖਮੀ। ਅਮਿਤ ਸ਼ਾਹ ਅੱਜ ਕਰਨਗੇ ਪ੍ਰੈਸ ਕਾਨਫਰੰਸ। ਦੇਸ਼ ਭਰ ਦੇ 40 ਮੈਡੀਕਲ ਕਾਲਜਾਂ ਦੀ ਮਾਨਤਾ ਰੱਦ, 100 ਤੇ ਲਟਕੀ ਕਾਰਵਾਈ ਦੀ ਤਲਵਾਰ। ਕੈਨੇਡਾ ਸੂਬਾਈ ਚੋਣਾਂ 'ਚ Punjab ਮੂਲ ਦੇ 4 ਆਗੂ ਜਿੱਤੇ, ਰਾਜਨ ਬੋਲੇ ਵਿਕਾਸ ਲਈ ਕਰਾਂਗੇ ਸਖਤ ਮਿਹਨਤ। ਸੁਡਾਨ ਤੋਂ ਦੁਖਦਾਈ ਖਬਰ, ਯੁੱਧ ਦੌਰਾਨ ਅਨਾਥ ਆਸ਼ਰਮ 'ਚ 60 ਬੱਚਿਆਂ ਦੀ ਹੋਈ ਮੌਤ, ਭੁੱਖ ਪਿਆਸ ਕਾਰਨ ਤੋੜਿਆ ਦਮ। ਕੈਨੇਡਾ ਹਰ ਸਿਗਰਟ ਤੇ ਸਿਹਤ ਸੰਬੰਧੀ ਦਿਖਾਈ ਦੇਣਗੀਆਂ ਚੇਤਾਵਨੀਆਂ, ਕੈਨੇਡਾ ਅਜਿਹਾ ਕਰਨ ਵਾਲਾ ਬਣਿਆ ਪਹਿਲਾ ਦੇਸ਼। ਹਿਸਾਰ 'ਚ ਪਹਿਲਵਾਨਾਂ ਦੇ ਸਮਰਥਨ 'ਚ ਪ੍ਰਦਰਸ਼ਨ, ਕਿਸਾਨ ਅਤੇ ਸਮਾਜਿਕ ਸੰਗਠਨਾਂ ਨੇ ਬ੍ਰਿਜ ਭੂਸ਼ਣ ਦਾ ਪੁਤਲਾ ਫੂਕਿਆ। Punjab ਤੇ ਹਰਿਆਣਾ 'ਚ ਹੋਈ ਬਾਰਿਸ਼ ਨੇ ਤੋੜੇ ਸਾਰੇ ਰਿਕਾਰਡ, ਮਈ ਮਹੀਨੇ 'ਚ ਕਰਵਾਇਆ ਫਰਵਰੀ ਦਾ ਅਹਿਸਾਸ, ਮੌਸਮ ਵਿਭਾਗ ਵੱਲੋਂ 2 ਦਿਨਾਂ ਲਈ ਅਲਰਟ ਜਾਰੀ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ news.